ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤਾਂ ਅੱਜ ਦਾ ਟੌਪਿਕ ਆਪਣਾ ਵਾਹਿਗੁਰੂ ਜੀ, ਕਿਹੜਾ ਪਾਠ ਕਰਨ ਦੇ ਨਾਲ ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ, ਘਰ ਦੇ ਵਿੱਚ ਬਰਕਤਾਂ ਆਉਂਦੀਆਂ, ਘਰ ਦੀ ਗਰੀਬੀ ਦੂਰ ਹੁੰਦੀ ਹੈ, ਘਰ ਵਿੱਚ ਪੋਜੀਟਿਵਿਟੀ ਆਉਂਦੀ ਹੈ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਵੈਸੇ ਤਾਂ ਆਪਾਂ ਕੋਈ ਵੀ ਬਾਣੀ ਪੜ੍ਹੀਏ ਗੁਰੂ ਮਹਾਰਾਜ ਜੀ ਦੀ, ਉਹਦੇ ਨਾਲ ਬਖਸ਼ਿਸ਼ ਜ਼ਰੂਰ ਹੁੰਦੀ ਹੈ, ਪਰ ਜਿਵੇਂ ਕੋਈ ਬਾਣੀ ਪੜ੍ਹਨ ਨਾਲ ਜਿਸ ਭੈਣ ਭਰਾ ਦਾ ਕੋਈ ਕਾਰਜ ਸਵਰ ਜਾਵੇ ਹੈ ਨਾ, ਤਾਂ ਉਹਨੂੰ ਉਸ ਪਾਠ ਦੇ ਵਿੱਚ ਉਦੋਂ ਉਹਨਾਂ ਦਾ ਯਕੀਨ ਬਣ ਜਾਂਦਾ, ਵਿਸ਼ਵਾਸ ਬਣ ਜਾਂਦਾ, ਪ੍ਰੇਮ ਪਿਆ ਜਾਂਦਾ ਉਸ ਪਾਠ ਨਾਲ। ਜਿਵੇਂ ਕੋਈ ਜਪਜੀ ਸਾਹਿਬ ਦਾ ਪਾਠ ਕਰਦਾ, ਮੂਲ ਮੰਤਰ ਦਾ ਜਾਪ ਕਰਦਾ, ਗੁਰੂ ਮੰਤਰ ਦਾ ਜਾਪ ਕਰਦਾ, ਤਾਂ ਇਸੇ ਤਰ੍ਹਾਂ ਇੱਕ ਤੁਹਾਡੇ ਨਾਲ ਮੈਂ ਹੱਡ ਬੀਤੀ ਸ਼ੇਅਰ ਕਰੂੰਗੀ। ਤਾਂ ਵਾਹਿਗੁਰੂ ਜੀ ਕਹਿੰਦੇ ਇੱਕ ਬਜ਼ੁਰਗ ਨੇ, ਉਹਨੇ ਆਪਣੇ ਕਿਸੇ ਪੱਤਰਕਾਰ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਅਤੇ ਸ਼ਹੀਦ ਸਿੰਘਾਂ ਦੇ ਸਥਾਨ 'ਤੇ ਅੰਮ੍ਰਿਤਸਰ ਜਾ ਕੇ ਉਹ ਚੁਪਹਿਰਾ ਸਾਹਿਬ ਕੱਟਦੇ ਸੀਗੇ, ਉੱਥੇ ਉਹਨਾਂ ਨੇ ਆਪਣੀ ਇੰਟਰਵਿਊ ਦਿੱਤੀ ਹੈ। ਤਾਂ ਵਾਹਿਗੁਰੂ ਜੀ ਉਹਨਾਂ ਨੇ ਦੱਸਿਆ, ਇਹ ਕਹਿੰਦੇ ਕਿ ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ ਅਤੇ ਕਹਿੰਦੇ ਨਾ ਘਰ ਦੇ ਵਿੱਚ ਇੰਨੀ ਕੁ ਗਰੀਬੀ ਸੀਗੀ ਕਿ ਘਰ ਦਾ ਰੋਜੀ ਰੋਟੀ ਬਹੁਤ ਮੁਸ਼ਕਲ ਨਾਲ ਚੱਲਦੀ ਸੀਗੀ। ਜੇ ਇੱਕ ਟਾਈਮ ਦੀ ਕਹਿੰਦੇ ਰੋਟੀ ਬਣ ਜਾਂਦੀ ਸੀਗੀ ਅਤੇ ਦੂਜੇ ਟਾਈਮ ਦਾ ਫਿਕਰ ਹੋ ਜਾਂਦਾ ਸੀਗਾ। ਕਹਿੰਦੇ ਘਰ ਦੇ ਵਿੱਚ ਇੰਨੀ ਜ਼ਿਆਦਾ ਗਰੀਬੀ ਸੀਗੀ। ਜਦੋਂ ਉਹਨੂੰ ਜਿਹੜੇ YouTube ਚੈਨਲਾਂ ਵਾਲੇ ਜਾਂ ਪੱਤਰਕਾਰ ਜਿਹੜੇ ਸੀਗੇ, ਉਹਨੇ ਉਹਨੂੰ ਪੁੱਛਿਆ ਨਾ ਕਿ ਬਾਬਾ ਜੀ ਵੀ ਤੁਹਾਡਾ ਇੱਥੇ ਵਿਸ਼ਵਾਸ ਕਿਵੇਂ ਬਣਿਆ, ਤੁਸੀਂ ਸ਼ਹੀਦ ਸਿੰਘਾਂ ਦੇ ਕਿਵੇਂ ਆਉਂਦੇ ਹੋ ਵੀ ਕਿਵੇਂ, ਤਾਂ ਉਹਨੇ ਸ਼ੇਅਰ ਕੀਤਾ, ਕਹਿੰਦੇ ਇਸ ਤਰ੍ਹਾਂ ਕਿ ਇੰਨੀ ਜ਼ਿਆਦਾ ਗਰੀਬੀ ਸੀਗੀ ਮੇਰੇ ਘਰੇ ਕਿ ਮੈਂ ਕੋਈ ਮਹੀਨੇ ਦਾ 1000 2000 ਵੀ ਮੇਰੇ ਘਰੇ ਇਕੱਠਾ ਨਹੀਂ ਹੁੰਦਾ ਸੀਗਾ। ਜੇਕਰ ਅਚਾਨਕ ਕੋਈ ਕੰਮ ਆ ਜਾਂਦਾ ਸੀਗਾ ਤਾਂ ਵਾਹਿਗੁਰੂ ਜੀ ਉਹ ਕਹਿੰਦਾ ਕਿ ਮੈਨੂੰ ਕਿਸੇ ਕੋਲੋਂ ਮੰਗਣੇ ਪੈਂਦੇ ਸੀ, ਕਿਉਂਕਿ ਮੇਰੇ ਇੰਨਾ ਕੁ ਜ਼ਿਆਦਾ ਔਖਾ ਸੀਗਾ ਕਿ ਮੇਰੇ ਰੋਜੀ ਰੋਟੀ ਮਸਾਂ ਚੱਲਦੀ ਸੀਗੀ, ਹੈ ਨਾ। ਤਾਂ ਵਾਹਿਗੁਰੂ ਜੀ ਉਹ ਕਹਿੰਦਾ ਵੀ ਮੈਂ ਕਿਸੇ ਨਾਲ ਇਹ ਗੱਲ ਸ਼ੇਅਰ ਕੀਤੀ ਵੀ ਪਤਾ ਨਹੀਂ ਘਰ ਦੇ ਵਿੱਚ ਬਰਕਤਾਂ ਕਿਉਂ ਨਹੀਂ ਪੈਂਦੀਆਂ ਗੀਆਂ, ਕਿ ਕੁਛ ਸਮਝ ਨਹੀਂ ਆਉਂਦੀ ਗੀ, ਹੈ ਨਾ। ਕਈ ਵਾਰੀ ਕਹਿੰਦੇ ਹੁੰਦੇ ਆ ਨਾ, ਕਹਿੰਦੇ ਕੋਈ ਦਿਹਾੜੀ ਵਾਲਾ ਇਨਸਾਨ ਹੋਵੇ ਜਿਹਦੇ 'ਤੇ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਉਹਦੀਆਂ ਵੀ ਸਾਰੀਆਂ ਹੀ ਸਿੱਧੀਆਂ ਪੈਣ ਲੱਗ ਜਾਂਦੀਆਂ ਨੇ, ਹੈ ਨਾ।
ਉਸ ਤਰ੍ਹਾਂ ਉਹ ਬਜ਼ੁਰਗ ਕਹਿੰਦਾ ਵੀ ਮੈਨੂੰ ਇਸ ਗੱਲ ਦੀ ਟੈਨਸ਼ਨ ਹੁੰਦੀ ਸੀਗੀ ਕਿ ਮੇਰੇ ਘਰੇ ਬਰਕਤਾਂ ਕਿਉਂ ਨਹੀਂ ਪੈਂਦੀਆਂ ਗੀਆਂ। ਤਾਂ ਉਹਨੇ ਕਿਸੇ ਨਾਲ ਇਹ ਗੱਲ ਸ਼ੇਅਰ ਕੀਤੀ, ਤਾਂ ਅੱਗੋਂ ਕਹਿੰਦੇ ਨਾ ਵੀ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਬਹੁਤ ਸੰਗਤਾਂ ਜਾਂਦੀਆਂ ਉੱਥੇ ਚੁਪਹਿਰਾ ਸਾਹਿਬ ਕੱਟਣ, ਅਤੇ ਕਹਿੰਦੇ ਤੂੰ ਵੀ ਆਪਣੀ ਅਰਦਾਸ ਜਿਹੜੀ ਫਰਿਆਦ ਲੈ ਕੇ ਬਾਬਾ ਜੀ ਕੋਲ ਜਾ, ਕਿਉਂਕਿ ਬਾਬਾ ਜੀ ਦੇ ਸਥਾਨ 'ਤੇ ਜਿਹੜੇ ਵੀ ਜਾਂਦੇ ਆ, ਜਿਹੜੀ ਕਿਸੇ ਵੀ ਤਰ੍ਹਾਂ ਦੀ ਫਰਿਆਦ ਕੋਈ ਸੱਚੇ ਮਨੋਂ ਲੈ ਕੇ ਜਾਂਦਾ, ਤਾਂ ਕਹਿੰਦੇ ਨਾ ਕਿ ਉਹ ਜ਼ਰੂਰ ਪੂਰੀ ਹੁੰਦੀ ਹੈ। ਤਾਂ ਉਹ ਬਜ਼ੁਰਗ ਕਹਿੰਦਾ ਕਿ ਮੈਂ ਇਸੇ ਤਰ੍ਹਾਂ ਹੀ ਕੀਤਾ ਗਾ, ਬਾਬਾ ਜੀ ਦੇ ਇੱਥੇ ਚੁਪਹਿਰੇ ਸੁੱਖੇ ਅਤੇ ਮੈਂ ਚੁਪਹਿਰੇ ਕਰਨ ਲੱਗ ਗਿਆ। ਕਹਿੰਦੇ ਜਦੋਂ ਮੈਂ ਚੁਪਹਿਰੇ ਇੱਥੇ ਕਰਨ ਲੱਗਿਆ ਤਾਂ ਮੇਰੇ ਜਿਹਦੇ ਘਰੇ ਮੈਂ ਕੰਮ ਕਰਨ ਲੱਗਿਆ ਸੀਗਾ, ਕਹਿੰਦੇ ਉਹਨੇ ਆਪ ਗੱਲ ਕੀਤੀ, ਕਹਿੰਦੇ ਉਹਨੇ ਆਪ ਆ ਕੇ ਗੱਲ ਕੀਤੀ ਮੇਰੇ ਨਾਲ ਅਤੇ ਉਹਨੇ ਕਿਹਾ ਕਿ ਕਿਵੇਂ ਨਾ ਕਿਵੇਂ ਵੀ ਤੇਰਾ ਜਿਹੜਾ ਵੱਡਾ ਮੁੰਡਾ ਮੈਂ ਬਾਹਰ ਲੈ ਜਾਂਦਾ ਅਤੇ ਬਾਹਰ ਜਾ ਕੇ ਕਮਾਈ ਕਰਕੇ ਇਹ ਪੈਸਾ ਵਾਪਸ ਮੋੜ ਦੂਗਾ, ਹੈ ਨਾ। ਅਤੇ ਕਹਿੰਦੇ ਉਹਦੇ ਆਸਰੇ ਨਾਲ ਜਿਹੜਾ ਮੇਰਾ ਵੱਡਾ ਬੇਟਾ ਉਹ ਬਾਹਰ ਚਲਾ ਗਿਆ, ਸੈੱਟ ਹੋ ਗਿਆ ਕੈਨੇਡਾ ਜਾ ਕੇ। ਉਹਨੇ ਪੈਸੇ ਵੀ ਲਾਏ, ਉਹਨੇ ਕਿਵੇਂ ਨਾ ਕਿਵੇਂ ਸੈੱਟ ਕਰਕੇ ਮੇਰੇ ਜਿਹੜੇ ਬਾਕੀ ਦੇ ਬੱਚੇ ਸੀਗੇ ਉਹ ਵੀ ਬਾਹਰ ਲੈ ਗਿਆ। ਤਾਂ ਵਾਹਿਗੁਰੂ ਜੀ, ਉਹ ਬਜ਼ੁਰਗ ਕਹਿੰਦਾ ਕਿ ਮੈਂ ਜਿਵੇਂ ਜਿਵੇਂ ਗੁਰੂ ਸਾਹਿਬ ਦੇ ਇੱਥੇ ਦਰਬਾਰ 'ਤੇ ਆਉਂਦਾ ਰਿਹਾ, ਬਾਬਾ ਜੀ ਦੇ ਦਰਬਾਰ 'ਤੇ ਜਿਵੇਂ ਜਿਵੇਂ ਆਉਂਦਾ ਰਿਹਾ, ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ, ਕਹਿੰਦੇ ਉਵੇਂ ਉਵੇਂ ਮੇਰੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਤਾਂ ਉਹ ਕਹਿੰਦੇ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਇੱਥੇ ਕਰਦਾ ਸੀਗਾ ਅਤੇ ਹੁਣ ਵੀ ਕਹਿੰਦੇ ਬੱਚੇ ਮੇਰੇ ਬਾਹਰ ਸੈੱਟ ਹੈ, ਪਰ ਮੈਂ ਕਹਿੰਦੇ ਇੱਥੇ ਚੁਪਹਿਰਾ ਸਾਹਿਬ ਦੀ ਸੇਵਾ 'ਤੇ ਆਉਣਾ। ਤਾਂ ਵਾਹਿਗੁਰੂ ਜੀ, ਗੁਰੂ ਮਹਾਰਾਜ ਦੀ ਬਾਣੀ ਆਪਾਂ ਚਾਹੇ ਆਪਾਂ ਕੋਈ ਵੀ ਪੜ੍ਹ ਲਈਏ, ਬਰਕਤਾਂ ਉਹਦੇ ਨਾਲ ਜ਼ਰੂਰ ਹੀ ਆਉਂਦੀਆਂ, ਪੋਜੀਵਿਟੀ ਜ਼ਰੂਰ ਆਉਂਦੀ ਹੈ। ਤਾਂ ਇਸ ਜਿਹੜੀ ਹੱਡ ਬੀਤੀ ਵਾਹਿਗੁਰੂ ਜੀ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਜਾਂਦੀ ਹੈ ਤਾਂ ਜੋ ਆਪਣੇ ਨਾਲ ਇੱਕ ਮੋਟੀਵੇਸ਼ਨ ਬਣਿਆ ਰਹੇ, ਕਿਉਂਕਿ ਜਦੋਂ ਆਪਾਂ ਸੰਸਾਰਿਕ ਹੱਡ ਬੀਤੀਆਂ ਸ਼ੇਅਰ ਕਰਦੇ ਹਾਂ ਨਾ, ਤਾਂ ਵਾਹਿਗੁਰੂ ਉਹਦੇ ਨਾਲ ਮੋਟੀਵੇਸ਼ਨ ਬਹੁਤ ਬਣਦੀ ਹੈ। ਕਿਉਂਕਿ ਇਹ ਮੇਰੀ ਕੁਛ ਆਪਣਾ ਐਕਸਪੀਰੀਅੰਸ ਹੈ ਇਹ, ਹੈ ਨਾ। ਜਦੋਂ ਮੈਂ ਵੀ ਵਾਹਿਗੁਰੂ ਜੀ ਬਾਹਰ ਜਦੋਂ ਕਿਤੇ ਚਲੀ ਜਾਂਦੀ ਹਾਂ ਜਾਂ ਬੱਚਿਆਂ ਦੇ ਕੰਪੀਟੀਸ਼ਨ ਨੂੰ ਲੈ ਕੇ ਜਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ, ਤਾਂ 2-3 ਦਿਨ ਬਾਹਰ ਰਹਿਣ ਨਾਲ ਉੱਥੇ ਇਨਵਾਇਰਮੈਂਟ ਚੇਂਜ ਹੋ ਜਾਂਦਾ, ਤਾਂ ਵਾਹਿਗੁਰੂ ਜੀ ਥੋੜ੍ਹਾ ਜਿਹਾ ਜਿਹੜਾ ਰੂਟੀਨ ਹੈ ਉਹ ਆਪਣਾ ਚੇਂਜ ਹੋ ਜਾਂਦਾ, ਹੈ ਨਾ। ਤਾਂ ਫਿਰ ਮੈਂ ਵੀ ਵਾਹਿਗੁਰੂ ਜੀ ਕੀ ਕਰਦੀ ਹਾਂ, ਜਦੋਂ ਘਰ ਦੇ ਵਿੱਚ ਆਉਂਦੀ ਹਾਂ, ਕਿਉਂਕਿ ਘਰ ਦੇ ਵਿੱਚ ਤਾਂ ਵਾਹਿਗੁਰੂ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਗੁਰਬਾਣੀ ਚੱਲਦੀ ਰਹਿੰਦੀ ਹੈ ਅਤੇ ਵਾਹਿਗੁਰੂ ਉਸੇ ਤਰ੍ਹਾਂ ਦਾ ਇਨਵਾਇਰਮੈਂਟ ਬਣਿਆ ਰਹਿੰਦਾ ਹੈਗਾ, ਹੈ ਨਾ। ਗੁਰੂ ਸਾਹਿਬ ਨਾਲ ਉਸੇ ਤਰ੍ਹਾਂ ਜੁੜੇ ਰਹਿੰਦੇ ਹਾਂ। ਅਤੇ ਜਦੋਂ ਆਪਾਂ ਕਿਤੇ ਬਾਹਰ ਜਾਂਦੇ ਹਾਂ, ਉਹ ਚੀਜ਼ ਦਾ ਫਿਰ ਥੋੜ੍ਹਾ ਫਰਕ ਪੈ ਜਾਂਦਾ ਹੈਗਾ। ਫਿਰ ਮੈਂ ਕੀ ਕਰਦੀ ਹਾਂ ਵਾਹਿਗੁਰੂ, ਜਦੋਂ ਮੈਂ ਵਾਪਸ ਆਉਂਦੀ ਹਾਂ 2-3 ਦਿਨਾਂ ਨੂੰ, ਤਾਂ ਫਿਰ ਮੈਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੱਡ ਬੀਤੀਆਂ ਹੁੰਦੀਆਂ ਜਾਂ ਕਥਾ ਵਿਚਾਰਕ ਹੁੰਦੀਆਂ ਨੇ, ਉਹ ਫਿਰ ਮੈਂ ਸੁਣਦੀ ਹਾਂ ਅਤੇ ਫਿਰ ਉਹਦੇ ਨਾਲ ਮੋਟੀਵੇਸ਼ਨ ਬਣ ਜਾਂਦਾ, ਠੀਕ ਹੈ। ਉਸੇ ਤਰ੍ਹਾਂ ਵਾਹਿਗੁਰੂ ਜੀ ਤਾਂ ਕਰਕੇ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਕਿ ਤੁਸੀਂ ਮੋਟਿਵ ਹੋਵੋ, ਗੁਰਬਾਣੀ ਦੇ ਨਾਲ ਜੁੜੋ ਵੱਧ ਤੋਂ ਵੱਧ, ਕਿਉਂਕਿ ਇਸ ਤਰ੍ਹਾਂ ਦੀਆਂ ਹੱਡ ਬੀਤੀਆਂ ਸੁਣ ਕੇ ਫਿਰ ਆਪਾਂ ਨੂੰ ਵੀ ਹੁੰਦਾ ਕਿ ਅਸੀਂ ਵੀ ਗੁਰੂ ਸਾਹਿਬ ਦੀ ਬਾਣੀ ਪੜ੍ਹੀਏ, ਹੈ ਨਾ, ਸਾਡੇ ਘਰ ਦੇ ਵਿੱਚ ਵੀ ਬਰਕਤਾਂ ਆਉਣ। ਤਾਂ ਵਾਹਿਗੁਰੂ ਜੀ, ਜਿਹੜਾ ਵੀ ਕਿਸੇ ਭੈਣ ਭਰਾ ਦਾ ਕੋਈ ਕੰਮ ਤੁਹਾਡਾ ਅੜਿਆ ਹੋਇਆ, ਤਾਂ ਤੁਸੀਂ ਕੀ ਕਰਨਾ ਗਾ, ਤੁਸੀਂ ਗੁਰੂ ਮਹਾਰਾਜ ਦੇ ਸਥਾਨ 'ਤੇ ਉੱਥੇ ਜਾਣਾ, ਅੰਮ੍ਰਿਤਸਰ ਸ਼ਹੀਦਾਂ ਦੇ ਸਥਾਨ 'ਤੇ ਉੱਥੇ ਜਾਣਾ ਤੁਸੀਂ ਅਤੇ ਉੱਥੇ ਅਰਦਾਸ ਕਰਨੀ, ਸੱਚੇ ਮਨੋਂ ਅਰਦਾਸ ਕਰਨੀ ਹੈ। ਉੱਥੇ ਸੱਚੇ ਮਨੋਂ ਅਰਦਾਸ ਕਰਕੇ ਵਾਹਿਗੁਰੂ ਜੀ ਤੁਸੀਂ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਭਰ ਸਕਦੇ ਹੋ। ਅਤੇ ਜੇਕਰ ਕੋਈ ਭੈਣ ਭਰਾ ਨਹੀਂ ਉੱਥੇ ਜਾ ਸਕਦਾ, ਠੀਕ ਹੈ, ਤਾਂ ਤੁਸੀਂ ਘਰ ਦੇ ਵਿੱਚ ਵੀ ਵਾਹਿਗੁਰੂ ਜੀ ਚੁਪਹਿਰਾ ਸਾਹਿਬ ਦੀ ਸੇਵਾ ਭਰ ਸਕਦੇ ਹੋ। ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟੋ, ਠੀਕ ਹੈ। ਉਹਦੇ ਵਿੱਚ ਵਾਹਿਗੁਰੂ ਜੀ 5 ਜਪਜੀ ਸਾਹਿਬ ਦੇ ਪਾਠ, 2 ਚੌਪਈ ਸਾਹਿਬ ਦੇ ਪਾਠ ਅਤੇ ਇੱਕ ਸੁਖਮਨੀ ਸਾਹਿਬ ਦਾ ਪਾਠ ਅਤੇ 6 ਪੌੜੀਆਂ ਆਨੰਦ ਸਾਹਿਬ ਦੀਆਂ, ਉਹ ਤੋਂ ਬਾਅਦ ਅਰਦਾਸ ਹੁੰਦੀ ਹੈ, ਠੀਕ ਹੈ। ਦੇਗ ਬਣਾ ਕੇ, ਜੇ ਘਰ ਦੇ ਵਿੱਚ ਬਾਬਾ ਜੀ ਦਾ ਸਰੂਪ ਹੈ, ਬਹੁਤ ਵਧੀਆ ਗੱਲ ਹੈ, ਸਰੂਪ ਰੱਖ ਕੇ, ਦੇਗ ਬਣਾ ਕੇ ਅਤੇ ਜੋਤ ਲਾ ਕੇ ਤੁਸੀਂ ਚੁਪਹਿਰਾ ਸਾਹਿਬ ਘਰ ਦੇ ਵਿੱਚ ਕੱਟ ਸਕਦੇ ਹੋ। ਉਸੇ ਤਰ੍ਹਾਂ ਤੁਸੀਂ ਉੱਥੇ ਛੋਟੀ ਅਰਦਾਸ ਕਰਕੇ ਤੁਸੀਂ ਸੁੱਖ ਸਕਦੇ ਹੋ ਵੀ ਬਾਬਾ ਜੀ ਸਾਡੀ ਹਾਜ਼ਰੀ ਭਰਨਾ, ਅਸੀਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟ ਰਹੇ ਹਾਂ। ਤਾਂ ਵਾਹਿਗੁਰੂ ਜੀ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਵੀ ਆਪਣੀਆਂ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਹੁੰਦੀਆਂ, ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਦੇ ਆ। ਅਤੇ ਘਰ ਦੇ ਵਿੱਚ ਕਿਵੇਂ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਕੀ ਕੀ ਮਰਿਆਦਾ, ਇਸ ਬਾਰੇ ਵੀ ਮੇਰੇ ਚੈਨਲ 'ਤੇ ਕਾਫੀ ਵੀਡੀਓਜ਼ ਬਣਾਈਆਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਅਤੇ ਪਰ ਮੈਂ ਤਾਂ ਵਾਹਿਗੁਰੂ ਜੀ ਇੱਕ ਗੱਲ ਕਹਿੰਦੀ ਹੁੰਦੀ ਹਾਂ, ਮੇਰਾ ਮਨ ਮੰਨਦਾ ਕਿਸੇ ਦਾ, ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਪਰ ਮੈਂ ਇਹ ਗੱਲ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਜਦੋਂ ਆਪਾਂ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਜਾਂ ਜਦੋਂ ਆਪਣਾ ਗੁਰੂ ਮਹਾਰਾਜ ਨਾਲ ਪਿਆਰ ਪੈ ਜਾਂਦਾ, ਸੇਵਾ ਕਰਦੇ ਹਾਂ, ਫਿਰ ਵਾਹਿਗੁਰੂ ਜੀ ਜ਼ਿਆਦਾ ਵਹਿਮਾਂ ਭਰਮਾਂ ਦੇ ਵਿੱਚ ਨਾ ਪਿਆ ਕਰੋ। ਜਿੰਨੇ ਭੋਲੇਪਨ ਦੇ ਵਿੱਚ ਵਾਹਿਗੁਰੂ ਜੀ ਆਪਾਂ ਗੁਰਬਾਣੀ ਪੜ੍ਹਾਂਗੇ, ਹਾਂਜੀ, ਗੁਰਬਾਣੀ ਦਾ ਆਪਾਂ ਸਤਿਕਾਰ ਜ਼ਰੂਰ ਕਰਨਾ, ਪਵਿੱਤਰਤਾ ਰੱਖਣੀ ਹੈ, ਸੁੱਚੀ ਜਗ੍ਹਾ 'ਤੇ ਬੈਠਣਾ, ਸੁੱਚੇ ਵਸਤਰ ਪਹਿਨਣੇ ਆ, ਇਹ ਚੀਜ਼ ਆਪਾਂ ਜ਼ਰੂਰ ਮਰਿਆਦਾ ਦੇ ਵਿੱਚ ਰਹਿਣਾ ਹੈਗਾ। ਪਰ ਬਹੁਤ ਜ਼ਿਆਦਾ ਵਹਿਮ ਭਰਮ, ਕਿਸੇ ਤਰ੍ਹਾਂ ਦਾ ਵਹਿਮ ਭਰਮ ਕਰਨਾ, ਉਹ ਮੈਨੂੰ ਤਾਂ ਸਹੀ ਨਹੀਂ ਲੱਗਦਾ ਹੁੰਦਾ। ਅਤੇ ਫਿਰ ਜਿੰਨੇ ਜ਼ਿਆਦਾ ਆਪਾਂ ਭੋਲੇਪਨ ਦੇ ਵਿੱਚ ਗੁਰੂ ਮਹਾਰਾਜ ਨਾਲ ਪਿਆਰ ਪਾਵਾਂਗੇ, ਉਨਾ ਹੀ ਗੁਰੂ ਮਹਾਰਾਜ ਜ਼ਿਆਦਾ ਖੁਸ਼ ਹੁੰਦੇ, ਉਨੀਆਂ ਹੀ ਘਰ ਦੇ ਵਿੱਚ ਜ਼ਿਆਦਾ ਬਰਕਤਾਂ ਆਉਂਦੀਆਂ ਨੇ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਘਰ ਦੇ ਵਿੱਚ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ।
ਪਹਿਲਾਂ ਮਰਿਆਦਾ ਵਾਲੀਆਂ ਵੀਡੀਓਜ਼ ਦੇਖ ਲਿਓ ਤਾਂ ਜੋ ਆਪਣੇ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਬੇਅਦਬੀ ਨਾ ਹੋਵੇ। ਤੇ ਘਰ ਦੇ ਵਿੱਚ ਤੁਸੀਂ ਛੋਟੀ ਅਰਦਾਸ ਕਰਕੇ ਇਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟੋਗੇ, ਗੁਰੂ ਮਹਾਰਾਜ ਜ਼ਰੂਰ ਬਖਸ਼ਿਸ਼ ਕਰਨਗੇ। ਤੇ ਗੁਰਬਾਣੀ ਨਾਲ ਵਾਹਿਗੁਰੂ ਜੀ ਵੱਧ ਤੋਂ ਵੱਧ ਜੁੜੋ, ਕਿਉਂਕਿ ਗੁਰਬਾਣੀ ਤੋਂ ਬਿਨਾਂ ਵਾਹਿਗੁਰੂ ਜੀ ਆਪਣਾ ਜਿਹੜਾ ਜੀਵਨ ਸਹੀ ਸੇਧਾਂ 'ਤੇ ਨਹੀਂ ਚੱਲਦਾ ਗਾ, ਹੈ ਨਾ। ਜਿਹੜੀ ਗੁਰਬਾਣੀ ਹੈ ਵਾਹਿਗੁਰੂ ਜੀ, ਗੁਰਬਾਣੀ ਆਪਾਂ ਨੂੰ ਇੱਕ ਜੀਵਨ ਦੇ ਅਸੂਲ ਤੱਤ ਜਿਵੇਂ ਹੁੰਦੇ ਆ ਨਾ, ਉਹ ਚੀਜ਼ਾਂ ਆਪਾਂ ਨੂੰ ਸਿਖਾਉਂਦੀ ਹੈ। ਗੁਰਬਾਣੀ ਦੇ ਅਰਥ ਕਰਕੇ ਜਦੋਂ ਵਾਹਿਗੁਰੂ ਜੀ ਤੁਸੀਂ ਦੇਖੋਗੇ ਨਾ, ਤਾਂ ਕੁਛ ਨਹੀਂ, ਗੁਰਬਾਣੀ ਦੇ ਵਿੱਚ ਇਹੀ ਚੀਜ਼ਾਂ ਹੈ ਕਿ ਆਪਾਂ ਅਕਾਲ ਪੁਰਖ ਨਾਲ ਪਿਆਰ ਕਿਸ ਤਰ੍ਹਾਂ ਪਾਈਏ, ਅਕਾਲ ਪੁਰਖ ਕੀ ਕੁਛ ਕਰਦਾ, ਕੀ ਕੁਛ ਆਪਾਂ ਦੁਨੀਆ 'ਤੇ ਕਰਨ ਆਏ ਹਾਂ, ਕਿਸ ਤਰ੍ਹਾਂ ਆਪਾਂ ਨੂੰ ਕਰਨਾ ਚਾਹੀਦਾ, ਕੀ ਕੁਛ ਆਪਾਂ ਨੂੰ ਤਿਆਗਣਾ ਚਾਹੀਦਾ। ਵਾਹਿਗੁਰੂ ਜੀ ਇਹੀ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਦੱਸਿਆ ਹੋਇਆ, ਅਸੂਲ ਦੱਸੇ ਹੋਏ, ਜੀਵਨ ਦੀਆਂ ਤਕਨੀਕਾਂ ਦੱਸੀਆਂ ਹੋਈਆਂ, ਸੇਧਾਂ ਦੱਸੀਆਂ ਹੋਈਆਂ ਕਿ ਜੀਵਨ ਨੂੰ ਆਪਾਂ ਕਿਸ ਤਰ੍ਹਾਂ ਵਿਚਾਰਨਾ, ਕਿਸ ਤਰ੍ਹਾਂ ਜਿਊਣਾ ਆਪਾਂ ਜੀਵਨ ਦੇ ਵਿੱਚ, ਕਿਹੜੀ ਚੀਜ਼ ਦਾ ਤਿਆਗ ਕਰਨਾ, ਕਿਹੜੀ ਚੀਜ਼ ਨੂੰ ਪਿਆਰ ਕਰਨਾ, ਇਹ ਚੀਜ਼ਾਂ ਆਪਾਂ ਨੂੰ ਬਾਣੀ ਦੇ ਵਿੱਚ ਦੱਸੀਆਂ ਹੋਈਆਂ। ਤਾਂ ਕਰਕੇ ਕਹਿੰਦੇ ਹੁੰਦੇ ਆ, ਕਹਿੰਦੇ ਨਾ ਬਾਣੀ ਪੜ੍ਹਨ ਨਾਲੋਂ ਜ਼ਿਆਦਾ ਵਿਚਾਰਨੀ ਜ਼ਿਆਦਾ ਜ਼ਰੂਰੀ ਆ। ਹੁਣ ਕਈ ਮੇਰੇ ਵਰਗੇ ਕਈ ਹੋਣਗੇ, ਕਹਿੰਦੇ ਹੋਣੇ ਵੀ ਮੈਂ ਪੰਜ ਜਪਜੀ ਸਾਹਿਬ ਦੇ ਪਾਠ ਕਰਦੀ ਹਾਂ ਜਾਂ ਮੈਂ ਇੰਨੇ ਪਾਠ ਕਰਦੀ ਹਾਂ ਉਹ, ਹੈ ਨਾ। ਪਰ ਪਾਠ ਕਰਨ ਦਾ ਵਾਹਿਗੁਰੂ ਜੀ ਆਪਾਂ ਨੂੰ ਓਨੇ ਤੱਕ ਫਾਇਦਾ ਨਹੀਂ ਜਿੰਨੇ ਤੱਕ ਆਪਾਂ ਉਹ ਚੀਜ਼ ਨੂੰ ਵਿਚਾਰਦੇ ਨਹੀਂ, ਉਹਦੇ 'ਤੇ ਅਮਲ ਨਹੀਂ ਕਰਦੇ ਗੇ। ਠੀਕ ਹੈ, ਹੁਣ ਜਪਜੀ ਸਾਹਿਬ ਦੀ ਬਾਣੀ ਹੈ ਜਿਹੜੀ, ਉਹਦੇ ਵਿੱਚ ਕਿੰਨੇ ਸਵਾਲ ਹੋਏ ਆ, ਕਿੰਨੇ ਸਵਾਲ ਉਹਦੇ ਵਿੱਚ ਹੋਏ ਆ ਅਤੇ ਕਿੰਨੀਆਂ ਸੇਧਾਂ ਆਪਾਂ ਨੂੰ ਜ਼ਿੰਦਗੀ ਬਾਰੇ ਦੱਸੀਆਂ ਹੋਈਆਂ ਨੇ। ਠੀਕ ਹੈ, ਤਾਂ ਜਿਹੜੇ ਵੀ ਭੈਣ ਭਰਾਵਾਂ ਕੋਲ ਕਿਸੇ ਕੋਲ ਕੋਈ ਕਹਿੰਦਾ ਕਿ ਮੇਰੇ ਕੋਲ ਟਾਈਮ ਨਹੀਂ ਹੈ, ਬੇਸ਼ੱਕ ਤੁਸੀਂ ਜਿਹੜੇ ਸੁਖਮਨੀ ਸਾਹਿਬ ਹੈ, ਜਿਵੇਂ ਸੁਖਮਨੀ ਸਾਹਿਬ ਦਾ ਜਿਹੜੀ ਅਸ਼ਟਪਦੀ, ਇੱਕ ਅਸ਼ਟਪਦੀ ਪੜ੍ਹ ਲਓ, ਦੋ ਅਸ਼ਟਪਦੀਆਂ ਪੜ੍ਹ ਲਓ, ਪਰ ਉਹਦੇ ਅਰਥ ਕਰਕੇ ਔਰ ਜਦੋਂ ਉਹਦੇ ਅਰਥ ਵਾਹਿਗੁਰੂ ਜੀ ਸਮਝ ਆ ਗਏ ਤੁਹਾਨੂੰ, ਉਹਨੂੰ ਬਾਣੀ ਨੂੰ ਤੁਸੀਂ ਵਿਚਾਰ ਲਿਆ ਨਾ, ਤੇ ਜੋ ਉਹਦੇ ਵਿੱਚ ਆਪਾਂ ਨੂੰ ਦੱਸਿਆ ਉਹ ਚੀਜ਼ ਦਾ ਤਿਆਗ ਕਰਕੇ, ਜਿਹੜੀ ਚੀਜ਼ ਦਾ ਨਾਲ ਪਿਆਰ ਕਰਨ ਬਾਰੇ ਦੱਸਿਆ ਉਹ ਚੀਜ਼ ਨਾਲ ਪਿਆਰ ਕਰਕੇ ਫਿਰ ਹੀ ਆਪਾਂ ਨੂੰ ਬਾਣੀ ਦਾ ਫਾਇਦਾ। ਇਕੱਲਾ ਆਪਾਂ ਬਾਣੀ ਪੜ੍ਹੀ ਜਾਈਏ, ਉਹਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਵਾਹਿਗੁਰੂ ਜੀ। ਹਾਜ਼ਰੀ ਆਪਣੀ ਜ਼ਰੂਰ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਲੱਗਦੀ ਹੈ, ਪਰ ਜਿਵੇਂ ਕਹਿੰਦੇ ਹੁੰਦੇ ਆ ਨਾ, ਮੰਨ ਲਓ ਕਿ ਕੋਈ ਇੱਕ ਟੀਚਰ ਹੈ, ਕਲਾਸ ਦੇ ਵਿੱਚ ਪੜ੍ਹਾ ਰਿਹਾ ਹੈ ਨਾ, ਬੱਚਾ ਉਹਨੂੰ ਸੁਣੀ ਜਾ ਰਿਹਾ, ਪਰ ਜਦੋਂ ਦਾ ਅਗਲੇ ਦਿਨ ਟੀਚਰ ਬੱਚੇ ਤੋਂ ਸੁਣਦਾ, ਬੱਚੇ ਨੂੰ ਕੁਛ ਆ ਨਹੀਂ ਰਿਹਾ ਜਾਂ ਕੋਈ ਬੱਚਾ ਮੰਨ ਲਓ ਡਿਸਿਪਲਨ ਵਿੱਚ ਨਹੀਂ ਹੈ, ਟੀਚਰ ਡਿਸਿਪਲਨ ਬਾਰੇ ਟੀਚਰ ਨੇ ਦੱਸਿਆ ਪਹਿਲੇ ਦਿਨ, ਅਗਲੇ ਦਿਨ ਉਹਨੇ ਦੇਖਿਆ ਕਿ ਬੱਚਾ ਜਿਹੜਾ ਡਿਸਿਪਲਨ 'ਚ ਨਹੀਂ ਹੈ, ਤਾਂ ਫਿਰ ਉਹੋ ਜਿਹਾ ਟੀਚਰ ਦੀ ਗੱਲ ਸੁਣਨ ਦਾ ਵੀ ਕੋਈ ਫਾਇਦਾ ਨਹੀਂ ਗਾ, ਹੈ ਨਾ। ਉਹ ਗੱਲ ਹੈ ਵਾਹਿਗੁਰੂ ਜੀ, ਜੇਕਰ ਆਪਾਂ ਬਾਣੀ ਸੁਣ ਕੇ, ਵਿਚਾਰ ਕੇ ਉਹ ਚੀਜ਼ 'ਤੇ ਅਮਲ ਹੀ ਨਹੀਂ ਕਰਨਾ, ਫਿਰ ਆਪਣਾ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਗਾ, ਠੀਕ ਹੈ। ਅਮਲ ਕਰਨਾ ਬਹੁਤ ਜ਼ਰੂਰੀ ਹੈ। ਤਾਂ ਹੀ ਕਹਿੰਦੇ ਹੁੰਦੇ, ਕਹਿੰਦੇ ਪੜ੍ਹਨ ਨਾਲੋਂ ਜ਼ਿਆਦਾ ਸੁਣਨੀ ਬਾਣੀ ਜ਼ਿਆਦਾ ਜ਼ਰੂਰੀ ਹੈ, ਹੈ ਨਾ। ਕਿਉਂਕਿ ਜਦੋਂ ਆਪਾਂ ਸੁਣਦੇ ਹਾਂ, ਬਹੁਤ ਧਿਆਨ ਨਾਲ ਸੁਣਦੇ ਹਾਂ ਆਪਾਂ ਵਾਹਿਗੁਰੂ ਜੀ, ਅਤੇ ਫਿਰ ਆਪਾਂ ਨੂੰ ਕੁਛ ਗੱਲਾਂ ਸਮਝ ਆਉਂਦੀਆਂ ਨੇ। ਜਦੋਂ ਆਪਾਂ ਬਾਣੀ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣਦੇ ਹਾਂ ਨਾ, ਵਾਰ-ਵਾਰ ਸੁਣਦੇ ਹਾਂ ਨਾ ਵਾਹਿਗੁਰੂ ਜੀ, ਫਿਰ ਅਰਥ ਆਪਣੇ ਆਪ ਸਪਸ਼ਟ ਹੋਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਆਪਾਂ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜ ਕੇ, ਚੁਪਹਿਰਾ ਸਾਹਿਬ ਕੱਟ ਕੇ, ਸ਼ਹੀਦ ਸਿੰਘਾਂ ਨੂੰ ਖੁਸ਼ ਕਰਕੇ, ਕਿ ਜਦੋਂ ਆਪਾਂ ਵਾਹਿਗੁਰੂ ਜੀ ਸ਼ਹੀਦ ਸਿੰਘਾਂ ਨੂੰ ਖੁਸ਼ ਕਰਦੇ ਹਾਂ, ਹੈ ਨਾ, ਤਾਂ ਉਹ ਅੱਗੇ ਪਰਮਾਤਮਾ ਕੋਲੋਂ ਲੈ ਕੇ ਆਪਾਂ ਨੂੰ ਦਿੰਦੇ ਆ। ਜਿਵੇਂ ਕਿ ਕਹਿੰਦੇ ਹੁੰਦੇ ਨਾ, ਜਿਹੜਾ ਡੀਸੀ ਦਾ ਰੀਡਰ ਹੁੰਦਾ, ਤਾਂ ਆਪਾਂ ਪਹਿਲਾਂ ਰੀਡਰ ਨੂੰ ਹੀ ਖੁਸ਼ ਕਰਦੇ ਹਾਂ ਨਾ, ਹੈ ਨਾ। ਤਾਂ ਉਸ ਤਰ੍ਹਾਂ ਉਹ ਫਿਰ ਆਪਣੀ ਸਿਫਾਰਸ਼ ਪਾਉਂਦਾ ਅੱਗੇ ਡੀਸੀ ਕੋਲ ਜਾ ਕੇ, ਹੈ ਨਾ। ਅਤੇ ਉਸੇ ਤਰ੍ਹਾਂ ਜਦੋਂ ਸ਼ਹੀਦ ਸਿੰਘਾਂ ਨੂੰ ਵਾਹਿਗੁਰੂ ਜੀ ਆਪਾਂ ਖੁਸ਼ ਕਰਦੇ ਹਾਂ, ਉਹਦੇ ਨਾਲ ਕਹਿੰਦੇ ਗੁਰੂ ਮਹਾਰਾਜ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ। ਜਿਵੇਂ ਇੱਕ ਮਾਤ ਪਿਤਾ ਹੁੰਦਾ ਨਾ, ਮਾਤ ਪਿਤਾ ਇੱਕ ਪੇਰੈਂਟਸ ਹੈ, ਹੈ ਨਾ, ਜੇ ਉਹਦੇ ਬੱਚੇ ਨੂੰ ਆਪਾਂ ਪਿਆਰ ਕਰਾਂਗੇ ਨਾ, ਉਹ ਬਹੁਤ ਖੁਸ਼ ਹੁੰਦਾ। ਉਸੇ ਤਰ੍ਹਾਂ ਜਿਹੜੇ ਸ਼ਹੀਦ ਸਿੰਘ ਹੈ, ਉਹ ਉਹਨਾਂ ਦੇ ਲਾਡਲੇ ਪੁੱਤ ਹੈ, ਲਾਡਲੇ ਸਿੱਖ ਹੈ। ਜੇ ਆਪਾਂ ਉਹਨਾਂ ਨੂੰ ਖੁਸ਼ ਕਰਦੇ ਹਾਂ ਨਾ ਬਾਣੀ ਪੜ੍ਹ ਕੇ, ਤਾਂ ਵਾਹਿਗੁਰੂ ਜੀ ਗੁਰੂ ਮਹਾਰਾਜ ਖੁਸ਼ ਹੋ ਕੇ ਜਿੰਨੇ ਤੁਹਾਡੇ ਅੜੇ ਹੋਏ ਕੰਮ, ਜੋ ਕਿ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਘਰ ਵਿੱਚ ਬਰਕਤ ਨਹੀਂ ਹੈ, ਠੀਕ ਹੈ, ਬੱਚਿਆਂ ਤੋਂ ਕੋਈ ਕੰਮ ਨਹੀਂ ਬਣਦਾ, ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਇਹ ਸੀ ਵਾਹਿਗੁਰੂ ਜੀ ਆਪਣੀ ਅੱਜ ਦੀ ਵੀਡੀਓ। ਜਿਹੜਾ ਕੋਈ ਭੈਣ ਭਰਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਜਿਨ੍ਹਾਂ ਦੇ ਘਰੇ ਗਰੀਬੀ ਖਤਮ ਹੋਈ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਬਖਸ਼ਿਸ਼ ਹੋਈ ਹੈ, ਤਾਂ ਵਾਹਿਗੁਰੂ ਜੀ ਕਮੈਂਟ ਦੇ ਵਿੱਚ ਜ਼ਰੂਰ ਲਿਖ ਕੇ ਦੱਸ ਦਿਆ ਕਰੋ, ਕਿਉਂਕਿ ਉਹਦੇ ਨਾਲ ਜਿਹੜੀਆਂ ਦੂਜੀਆਂ ਸੰਗਤਾਂ ਸੁਣਦੀਆਂ ਨੇ, ਉਹਨਾਂ ਨੂੰ ਮੋਟੀਵੇਸ਼ਨ ਮਿਲਦਾ, ਠੀਕ ਹੈ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।